ਦੀ ਵਿਜ਼ਿਟ ਸੀਗੀ ਜੀ।
ਦੇਖੋ ਜੀ, ਇਦਾਂ ਹੈਗਾ ਕਿ ਮਾਨਯੋਗ ਸੀਐਮ ਸਾਹਿਬ ਵੱਲੋਂ, ਸਾਡੇ ਡੀਜੀਪੀ ਸਾਹਿਬ ਵੱਲੋਂ ਜਿਹੜੀਆਂ ਸਖਤ ਹਦਾਇਤਾਂ ਹੈਗੀਆਂ, ਨਸ਼ਿਆਂ ਦੇ ਉਲਟ ਜਿਹੜਾ ਸਾਡਾ ਜਿਹੜਾ ਹੈਗਾ ਲਗਾਤਾਰ ਜਿਹੜਾ ਡਰਾਈਵ ਚੱਲ ਰਹੀ ਹੈ। ਸੋ ਸਾਡਾ ਬੀਇੰਗ ਅ ਬਾਰਡਰ ਡਿਸਟ੍ਰਿਕਟ ਫਾਜ਼ਿਲਕਾ, ਔਰ ਇੱਥੇ ਅਸੀਂ ਬੀਐਸਐਫ ਦੇ ਨਾਲ ਜੁਆਇੰਟ ਵਿਜ਼ਿਟਸ ਕਰਦੇ ਰਹਿੰਦੇ ਆ। ਅੱਜ ਅਸੀਂ ਇਕੱਠਿਆਂ ਨੇ ਸਿਵਲ ਐਡਮਿਨਿਸਟ੍ਰੇਸ਼ਨ, ਪੁਲਿਸ ਤਾਂ ਬੀਐਸਐਫ ਅਲੋਂਗ ਅਸੀਂ ਸਾਰਿਆਂ ਨੇ ਬਾਰਡਰ ਤੇ ਅੱਜ ਰਾਤੀ ਜਿਹੜੀ ਹੈਗੀ ਆ ਡਿਊਟੀਆਂ ਨੂੰ ਚੈੱਕ ਕੀਤਾ ਹੈਗਾ। ਫੌਗੀ ਵੈਦਰ ਹੈਗਾ ਆ, ਕਾਫੀ ਜ਼ਿਆਦਾ ਧੁੰਦ ਦੇ ਕਾਰਨ ਵਿਜ਼ਿਬਿਲਟੀ ਬਹੁਤ ਘੱਟ ਆ ਔਰ ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਡਰੋਨ ਦੀ ਮੂਵਮੈਂਟ ਹੁੰਦੀ ਆ ਔਰ ਡਰੱਗਸ ਦਾ ਜਿਹੜੀ ਹੈਗੀ ਆ ਟਰਾਂਸ ਬਾਰਡਰ ਜਿਹੜੀ ਹੈਗੀ ਆ, ਇਸ ਵੇਲੇ ਨੈਟਵਰਕ ਕਾਫੀ ਜ਼ਿਆਦਾ ਵਲਨਰੇਬਲ ਹੈਗਾ ਸਾਡੇ ਲਈ। ਸੋ ਇਹਦੇ ਸਬੰਧ ਵਿੱਚ ਰਾਤੀ ਅਸੀਂ ਅੱਜ ਡਿਊਟੀਆਂ ਵਗੈਰਾ ਸਾਰੀ ਫੋਰਸ ਨੂੰ ਦੇਖਣ ਆਏ ਆ, ਚੈਕਿੰਗ ਕਰਨ ਆਏ ਆ। ਇੱਥੇ ਬੀਓਪੀ ਹੈਗੀ ਇੱਥੇ ਸਵਾਰ ਵਾਲਾ, ਤੋਂ ਇੱਥੇ ਅੱਜ ਅਸੀਂ ਇੱਥੋਂ ਲੰਘ ਰਹੇ ਹੈਗੇ ਆ। ਅੱਗੇ ਸਾਡੇ ਨਾਕੇ ਸਾਰੇ ਲੱਗੇ ਆ, ਬਾਰਡਰ ਪੈਟਰੋਲ ਸਾਡੇ ਵਹੀਕਲ ਹੈਗੇ ਆ, ਜੁਆਇੰਟ ਬੀਐਸਐਫ ਦੇ ਨਾਲ ਪੈਟਰੋਲਿੰਗ ਔਰ ਸਰਚ ਆਪਰੇਸ਼ਨ ਲਗਾਤਾਰ ਚੱਲ ਰਹੇ ਆ। ਅੱਜ ਵੀ ਜਿੱਦਾਂ ਕਿ ਸਾਡੇ ਬੀਓਪੀ ਦੇ ਕੋਲ ਹੀ ਉੱਥੇ ਸਦਰ ਜਲਾਲਾਬਾਦ ਦੇ ਵਿੱਚ ਦੋ ਵੱਖਰੇ ਵੱਖਰੇ ਲੋਕੇਸ਼ਨਸ ਤੋਂ 6 ਕੇਜੀ ਹੈਰੋਇਨ ਜਿਹੜੀ ਹੈਗੀ ਆ ਉਹਦੀ ਰਿਕਵਰੀ ਹੋਈ ਆ। ਸੋ ਸਸਪੈਕਟਡ ਡਰੋਨ ਡ੍ਰੌਪਿੰਗ ਸੀਗੀ। ਸੋ ਇਹਦੇ ਲਈ ਲਗਾਤਾਰ ਜਿਹੜੇ ਹੈਗੇ ਪ੍ਰਯਾਸ ਚੱਲ ਰਹੇ ਆ ਤਾਂ ਕਿ ਇਹਨਾਂ ਦਿਨਾਂ ਦੇ ਵਿੱਚ ਅਸੀਂ ਵੱਧ ਤੋਂ ਵੱਧ ਜਿਹੜਾ ਹੈਗਾ ਇਹਨੂੰ ਦਬਿਸ਼ ਬਣਾ ਸਕੀਏ ਔਰ ਪ੍ਰੋਪਰ ਤਰੀਕੇ ਨਾਲ ਜਿਹੜੀ ਹੈਗੀ ਆ ਸਮਗਲਰਸ ਦੇ ਉਲਟ ਕਾਰਵਾਈ ਕਰ ਸਕੀਏ।
ਸਾਡੀ ਕੋਆਰਡੀਨੇਸ਼ਨ ਹੁੰਦੀ ਹੈ ਹਮੇਸ਼ਾ, ਇਨਕੋਰਡ ਦੀ ਮੀਟਿੰਗਸ ਹੁੰਦੀ ਹੈ ਤੇ BSF and police personnel, because Fazilka ਇੱਕ ਬਾਰਡਰ ਡਿਸਟ੍ਰਿਕਟ ਹੈ ਤੇ ਇਸ ਕਰਕੇ ਸਾਡੇ ਆਪਸ 'ਚ ਰਾਬਤਾ ਹਮੇਸ਼ਾ ਹੁੰਦਾ ਹੈ। ਉਹੀ ਅਸੀਂ ਮੀਟਿੰਗਸ ਜਿਹੜੀਆਂ ਸਵੇਰੇ ਕਰਦੇ ਹਾਂ, ਜਿਹੜੀਆਂ ਅਸੀਂ ਇੰਸਟਰਕਸ਼ਨਸ ਦਿੰਦੇ ਹਾਂ, ਉਹਨੂੰ ਚੈੱਕ ਕਰਨ ਦੀ ਔਰ ਆਪਣੇ ਜਵਾਨ ਜਿਹੜੇ ਇਸ ਟਾਈਮ ਸਾਡੇ ਬਾਰਡਰ ਤੇ ਡਿਊਟੀ ਦੇ ਰਹੇ ਇਸ ਟਾਈਮ, ਅਸੀਂ ਉਹੀ ਸਾਰਾ ਦੇਖਣ ਲਈ ਆਏ ਸੀ ਔਰ ਤੁਹਾਨੂੰ ਮਿਲਣ ਲਈ ਆਏ ਸੀ।
सीमा सुरक्षा बल अंतर्राष्ट्रीय सीमांत क्षेत्र फाजिल्का के पास अपनी ड्यूटियों में तैनात है। स्थानीय प्रशासन और स्थानीय पुलिस, इनके साथ मिलकर हम राष्ट्र विरोधी तत्वों के खिलाफ अपनी कार्रवाई जारी रखे हैं।